ਛੋਟੇ ਛੋਟੇ ਬੱਚੇ ਵੀ ਆਏ ਹੋਏ ਆ। ਉਹ ਦੇਖੋ ਗੁੜੀਆ ਸਾਡੀ। ਇਹ ਜਿਵੇਂ ਛੋਟੀ ਜਿਹੀ ਗੁੜੀਆ ਬੈਠੀ ਹੈ, ਦੇਖ ਇੱਧਰ ਚਲ ਗਈ, ਉੱਪਰ ਆ ਗਈ ਇੱਧਰ ਨੂੰ। ਇਹ ਬਾਈ ਟੇਕ ਆਏ ਮੱਥਾ, ਕੰਮ ਫਤਿਹ ਕਰਿਆ ਅਸੀਂ, ਹਾਲੇ ਕਰਕੇ ਆਣਾ ਫਤਿਹ ਕੰਮ। ਪਿੱਛੇ ਸੰਗਤ ਆ ਰਹੀ ਹੈ ਥੋੜੀ। ਆ ਛੋਟੀ ਜਿਹੀ ਗੁੜੀਆ ਵੀ ਆਈ ਹੋਈ ਹੈ ਤੇ ਚੰਡੀਗੜ੍ਹੋਂ। ਗੁਰਵੀਰਾ ਲੰਘ ਗਿਆ ਅੱਗੇ। ਦੇਖੋ ਝਰਨਾ ਨਿਕਲਿਆ ਛੋਟਾ ਜਿਹਾ। ਆ ਗੁੜੀਆ ਆ ਰਹੀ ਆ, ਇਹ ਵੀ ਵਿਚਾਰੀ ਆ ਰਹੀ ਆ ਨਾਲ ਹੀ। ਸੰਗਤ ਆਈ ਜਾ ਰਹੀ ਆ, ਕੋਈ ਜਾਈ ਜਾ ਰਹੀ ਆ। ਦੇਖੋ ਧੁੱਪ ਨਿਕਲ ਆਈ, ਸੂਰਜ, ਕਿੰਨੀ ਘੈਂਟ ਹਨਾ। ਮੀਂਹ ਪੈ ਰਿਹਾ ਸੀ ਮੱਠਾ ਮੱਠਾ ਜਿਹਾ, ਹੁਣ ਧੁੱਪ ਨਿਕਲ ਆਈ। ਵੈਸੇ ਇੱਥੇ ਐਂ ਹੀ ਆ, ਕਦੀ ਧੁੱਪ ਨਿਕਲ ਗਈ, ਕਦੀ ਬਾਰਿਸ਼ ਪੈਣ ਲੱਗ ਗਈ। ਚੜ੍ਹਾਈ ਬਹੁਤ ਉੱਚੀ ਆ। ਇਹ ਕੰਮ ਆਪਾਂ ਨੇ ਫਤਿਹ ਕਰਨਾ। ਹਲੇ ਕਾਫੀ ਦੂਰ ਪਿਆ। ਸੰਗਤ ਆਈ ਵੀ ਜਾਈ ਜਾਂਦੀ ਆ। ਬਾਬਾ ਜੀ, ਆ ਗਏ ਤੁਸੀਂ?
ਹਾਂਜੀ ਜੀ, ਆ ਰਹੇ ਹਾਂ ਜੀ ਵਾਪਸ।
ਬਸ ਹੀ ਮੱਥਾ ਟੇਕ ਕੇ ਕੰਮ ਕਰਿਆ ਫਤਿਹ?
ਹਾਂਜੀ, ਮਹਾਰਾਜ ਨੇ ਯਾਤਰਾ ਕਰਾ ਲਈ ਜੀ ਆਪ।
ਠੀਕ ਹੈ ਬਾਬਾ ਜੀ, ਵੈਰੀ ਗੁੱਡ।
ਤੇ ਤੁਸੀਂ ਛੋਟੇ ਛੋਟੇ ਕਦਮ ਭਰੋ।
ਕਿੱਥੋਂ ਤੁਸੀਂ? ਜਾ ਰਹੇ ਹੋ ਬਾਬਾ ਜੀ? ਠੀਕ ਹੈ ਜੀ।
ਜੇ ਕਾਹਲੀ ਕਰੋਗੇ, ਫਿਰ ਤੁਹਾਨੂੰ ਸਾਹ ਚੜ੍ਹੇਗਾ।
ਹਾਂਜੀ, ਠੀਕ ਹੈ ਬਾਬਾ ਜੀ, ਧੰਨਵਾਦ ਜੀ।
ਛੋਟੇ ਛੋਟੇ ਕਦਮ ਭਰੋ ਤੇ ਚੱਲਦੇ ਚਲੋ।
ਠੀਕ ਹੈ ਬਾਬਾ ਜੀ, ਧੰਨਵਾਦ।
ਉਹ ਗੁਰੂ ਦਾ ਨਾਮ ਲੈ ਕੇ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਉਹ ਬਾਈ ਸੇਵਾ ਕਰੀ ਜਾਂਦਾ। ਜੀ ਆ ਗਿਆ।
ਹਾਂਜੀ, ਆ ਗਿਆ।
ਧੁੱਪ ਨਿਕਲ ਆਈ ਹੁਣ ਤੇ ਆਪਾਂ ਵੀ ਚੱਲਦੇ ਹਾਂ ਹੌਲੀ ਹੌਲੀ। ਬਾਈ ਸੋ ਛੋਲਿਆਂ ਦੀ ਸੇਵਾ ਕਰੀ ਜਾਂਦਾ। ਇੱਥੇ ਕੋਈ ਨਾ ਕੋਈ ਬਾਈ ਸੇਵਾ ਲੈ ਕੇ ਨਾਲ। ਬਸ। ਚਲੋ ਬਾਈ। ਵਾਹ ਜੀ ਵਾਹ ਬਾਈ, ਧੰਨਵਾਦ ਤੁਹਾਡਾ। ਬਾਈ ਤੋਂ ਟੌਫੀਆਂ ਦੀ ਸੇਵਾ ਕਰੀ ਜਾਂਦਾ। ਕਿੱਥੋਂ ਆਏ ਬਾਬਾ ਜੀ?
ਮੋਗੇ ਤੋਂ ਜੀ।
ਮੋਗੇ ਤੋਂ, ਵੈਰੀ ਗੁੱਡ। ਬਾਬਾ ਜੀ ਸੇਵਾ ਕਰੀ ਜਾਂਦੇ ਟੌਫੀਆਂ ਦੀ। ਪ੍ਰਸ਼ਾਦ, ਕੋਈ ਨਾ ਕੋਈ ਛੋਲਿਆਂ ਦੀ ਸੇਵਾ ਕਰੀ ਜਾਂਦਾ, ਕੋਈ ਟੌਫੀਆਂ ਦੀ ਬਾਈ। ਆਹ ਸੰਗਤ ਬੈਠੀ ਆ, ਇਹਨਾਂ ਨੇ ਇੱਥੋਂ ਆਰਾਮ ਕਰਕੇ ਜਾਣਾ। ਉਹ ਸੰਗਤ ਆਈ ਜਾਂਦੀ ਆ ਉੱਪਰੋਂ। ਸਾਡੇ ਵਾਲੇ ਬਾਈ ਨਾਲ ਦੇ ਅੱਗੇ ਲੰਘ ਗਏ ਸੀ, ਆ ਹੁਣੇ ਖੜ ਖਲੋ ਗਏ ਇੱਥੇ। ਹੁਣ ਫਿਰ ਇਕੱਠੇ ਚੱਲਦੇ ਆ ਇੱਥੇ ਥੋੜਾ ਰੈਸਟ ਕਰਕੇ। ਪਹਿਲਾਂ ਬਾਰਿਸ਼ ਪੈ ਰਹੀ ਸੀ, ਹੁਣ ਧੁੱਪ ਨਿਕਲ ਆਈ ਮੱਠੀ ਮੱਠੀ। ਘੈਂਟ ਮੌਸਮ ਆ, ਵਧੀਆ। ਥੋੜਾ ਥੋੜਾ ਆਰਾਮ ਕਰਕੇ ਚਲੀ ਜਾਂਦੇ ਬਾਈ। ਆ ਸੰਗਤ ਆ ਗਈ ਉੱਤੋਂ ਮੱਥਾ ਟੇਕ ਕੇ, ਆਈ ਵੀ ਜਾਂਦੀ ਆ ਸੰਗਤ, ਜਾਈ ਵੀ ਜਾਂਦੀ ਆ। ਇੱਧਰੋਂ ਬਾਈ ਆਈ ਜਾਂਦੇ ਉੱਤੇ, ਆ ਜਾਈ ਜਾਂਦੇ ਵਾਪਸ ਫਤਿਹ ਕਰਕੇ ਕੰਮ।
ਵਾਹਿਗੁਰੂ।
ਆ ਇੱਧਰ ਬਾਈ ਲੰਮੇ ਪਏ ਆ ਰੈਸਟ ਕਰਨ। ਇਹ ਹੌਲੀ ਹੌਲੀ ਬਾਈ ਆਈ ਜਾਂਦੇ ਆ। ਉਹ ਬਾਈ ਆ ਗਿਆ ਟੌਫੀਆਂ ਵਾਲਾ, ਇਹ ਬਾਈ ਸੇਵਾ ਕਰੀ ਜਾਂਦਾ ਟੌਫੀਆਂ ਦੀ।
ਆ ਗੁਰਵੀਰ ਲੱਗ ਗਿਆ ਇੱਧਰ ਰੈਸਟ ਕਰਨ ਆਪਣਾ, ਥੱਕ ਗਿਆ ਮੁੰਡਾ। ਗੁਰਵੀਰ, ਥੱਕਿਆ ਤਾਂ ਨਹੀਂ ਓਏ?
ਸਰ, ਮੈਂ ਪਿੱਛੇ ਲੱਗ ਤਾਂ ਗਿਆ, ਆਊਗਾ ਅੱਗੇ ਬਹੁਤ।
ਆ ਸੰਗਤ ਆ ਗਈ ਉੱਪਰੋਂ ਮੱਥਾ ਟੇਕ ਕੇ। ਭਾਈ ਆਈ ਜਾਂਦੇ ਆ, ਆਈ ਜਾਂਦੇ ਆ।
तो बस केदारकंठा है ना? गुलाबी कंठा पे।
ਜਦੋਂ ਦੇਖ ਲੈ ਬੈਗ ਲੱਕ ਨਹੀਂ ਚੱਕਿਆ ਜਾਂਦਾ। ਬਾਈ ਦੇਖ ਲਓ, ਟੌਫੀ ਦੇ ਡੱਬੇ ਲੈ ਕੇ ਸੇਵਾ ਕਰ ਰਹੇ ਨਾ ਬਾਈ। ਦੇਖ ਲਓ ਉੱਤੋਂ ਯਾਰ, ਸਾਰੇ ਇੱਕ ਇੱਕ ਦੋ ਦੋ ਖਾਈ ਜਾਂਦੇ ਆ ਟੌਫੀਆਂ। ਇਹਦੇ ਨਾਲ ਕੀ ਹੁੰਦਾ ਵੀ ਥੋੜਾ ਜਿਹਾ
ਸਿੰਧੂ ਆ ਗਈ ਤੇਰੇ ਕੋਲ?
ਵਧੀਆ।
ਸਿੰਧੂ।
ਬੱਚੇ, ਥੱਕਿਆ ਤਾਂ ਨਹੀਂ ਹੈ? ਫਤਿਹ, ਵਾਹ ਜੀ ਵਾਹ। ਆ ਗੁੜੀਆ ਜਾਈ ਜਾਂਦੀ ਆ ਦੇਖ ਨਾਲ ਨਾਲ, ਬੱਚੇ ਵੀ ਨਾਲ ਦੀ ਨਾਲ ਜਾਈ ਜਾਂਦੇ ਆ, ਕੋਈ ਉਹ ਨਹੀਂ ਹੈਗਾ। ਠੀਕ ਆ ਕੰਮ ਨਾ। ਐ ਆ ਵੀ ਕਦੀ ਥੱਲੇ ਨੂੰ ਜਾਈ ਜਾਂਦੀ ਆ ਸੜਕ, ਕਦੀ ਉੱਤੇ ਨੂੰ। ਹੁਣ ਥੱਲੇ ਨੂੰ ਜਾ ਰਹੇ ਆ ਦੇਖੋ ਸੰਗਤ ਜੀ। ਥੱਲੇ ਨੂੰ ਤਾਂ ਜਾਈਦਾ ਭੱਜ ਭੱਜ, ਤਾਂਹ ਨੂੰ ਜਾਂਦੇ ਫਿਰ ਐਨਰਜੀ ਲੱਗਦੀ ਆ ਬਹੁਤ ਜ਼ਿਆਦਾ। ਧੁੱਪ ਵੀ ਪਈ ਜਾਂਦੀ, ਕਦੀ ਛਾਂ ਹੋ ਜਾਂਦੀ, ਕਦੀ ਧੁੱਪ। ਭੱਜ ਕੇ ਜਾ ਰਹੇ ਬੰਦੇ ਆਪਣੇ। ਸਫਾਈ ਵਾਲੇ ਬਾਈ ਲੱਗੇ ਹੋਏ ਆ ਸਫਾਈਆਂ ਕਰਨ ਇੱਧਰ। ਇਹ ਇੱਥੇ ਰਹਿੰਦੇ ਆ ਬਾਈ, ਉਹਨਾਂ ਦੀ ਸੇਵਾ ਪੱਕੀ ਆ ਸਫਾਈ ਦੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਚੜਾਈ ਲੱਗ।
ਕਿੱਥੋਂ ਆ ਬਾਈ?
ਅਸੀਂ ਕੈਰਿਆਂ ਤੋਂ ਬਾਈ।
ਕੈਰਿਆਂ ਤੋਂ, ਵੈਰੀ ਗੁੱਡ। ਜ਼ਿਲ੍ਹਾ ਬਰਨਾਲਾ। ਭੱਜ ਭੱਜ ਕੇ ਜਾਈਦਾ ਐ ਕਰੀ ਲੈ। ਛੋਟੇ ਛੋਟੇ ਇੱਥੇ ਖਾਣ ਪੀਣ ਲਈ ਚਾਹ ਵਗੈਰਾ।
ਚਾय ਕੌਫੀ ਮੈਗੀ ਪਰਾਠਾ। ਚਾय ਕੌਫੀ ਮੈਗੀ ਪਰਾਠਾ।
ਨਹੀਂ ਯਾਰ, thank you. ਆ ਭਰਾ ਇੱਥੇ ਚਾਹ ਬਣਾਉਂਦੇ ਆ। ਦੁਕਾਨਾਂ ਛੋਟੀ ਛੋਟੀਆਂ ਹੀ ਆ, ਸ਼ਾਪਸ।
मैगी बन जाए ना, एक परोंठा भी ਨਾਲ भेज देना, तो हाफ हाफ कर देना।
ਆ ਚੱਲੀ ਜਾਂਦਾ ਇੱਧਰ ਘੋਟਾ ਬਾਈ ਦਾ, ਬਦਾਮ ਵਾਲੀ ਆਪਣੀ ਸ਼ਰਦਾਈ। ਕਿਵੇਂ ਬਾਈ? ਇੱਧਰ ਚਲੀ ਜਾਂਦੇ ਆ। ਬਾਰਿਸ਼ ਪਈ ਹੋਈ ਆ ਤੇ ਪਾਣੀ ਖਲੋਤਾ, ਹੁਣੇ ਪੈ ਕੇ ਹਟੀ ਆ ਬਾਰਿਸ਼। ਇੱਥੇ ਐ ਆ ਵੀ ਕਦੀ ਬਾਰਿਸ਼ ਪੈਣ ਲੱਗ ਜਾਂਦੀ ਆ, ਕਦੀ ਧੁੱਪ ਨਿਕਲ ਆਉਂਦੀ ਆ ਹਲਕੀ ਹਲਕੀ। ਸੰਗਤ ਜਾਈ ਜਾਂਦੀ ਆ ਬਾਈ, ਕੋਈ ਆਈ ਜਾਂਦਾ, ਕੋਈ ਆਈ ਜਾਂਦਾ, ਰਲ ਮਿਲ ਕੇ ਜਾਈ ਜਾਂਦੀ ਆ ਸੰਗਤ।
ਕੀ ਚੈਨਲ ਆ ਬਾਈ ਦਾ?
ਹੈਂ, Thind ਫਿਟਨੈਸ 07।
ਥਿੰਦ?
ਫਿਟਨੈਸ 07।
ਧੁੱਪ ਨਿਕਲ ਜਾਂਦੀ ਆ। ਤਾਂ ਨੂੰ ਬਾਈ ਜਾਈ ਜਾਂਦੇ ਆ ਨਾਲ ਵਾਲੇ। ਅਸੀਂ ਇਕੱਠੇ ਆਏ ਸੀ ਰਿਸ਼ੀਕੇਸ਼ ਤੋਂ ਇੱਕੋ ਗੱਡੀ ਤੇ। ਬਾਈ ਦਾ ਸਾਥ ਮਿਲ ਗਿਆ। ਵੈਸੇ ਤਾਂ ਅਸੀਂ ਗੁਰਵੀਰ ਔਰ ਅਸੀਂ ਦੋਵੇਂ ਆਏ ਸੀ, ਬਾਕੀ ਇਹ ਬਾਈ ਮਿਲ ਗਏ ਸੀ ਰਸਤੇ 'ਚ। ਜਾਈ ਜਾਂਦੇ ਆ ਬਾਈ। ਛੋਟੇ ਛੋਟੇ ਜਿਹੇ ਢਾਬੇ ਰਸਤੇ 'ਚ ਬਣੇ ਹੋਏ ਚਾਹ ਪੀਣ ਲਈ। ਬਾਈ ਬਾਈ ਸੇਵਾ ਕਰੀ ਜਾਂਦੇ ਆ, ਤਾਂ ਕੁਝ ਵੀ ਲੈ ਸਕਦੇ ਆ ਆਪਾਂ ਖਾਣ ਪੀਣ ਲਈ। ਇਹ ਬਾਈ ਆ ਗਏ ਮੇਰੇ ਖਿਆਲ 'ਚ। ਇਹਦੇ ਤੇ ਵੀ ਪਾ ਕੇ ਲੈ ਕੇ ਜਾ ਸਕਦੇ ਆ। ਬਣਿਆ ਹੋਇਆ ਦੇਖੋ ਏਦਾਂ। ਗਤਾਈ ਵੀ ਜਾਂਦੀ ਆ, ਜਾਈ ਵੀ ਜਾਂਦੀ ਆ। ਭੈਣ ਛੋਟਾ ਜਿਹਾ ਬੱਚਾ ਲੈ ਕੇ ਆਈ ਆ ਨਾਲ, ਦੇਖੋ। ਆ ਦੇਖੋ ਛੋਟਾ ਜਿਹਾ ਬੱਚਾ ਭੈਣ ਨਾਲ। ਕਿੱਥੋਂ ਆ ਭੈਣ ਜੀ ਤੁਸੀਂ?
ਪੰਜੋਖਰਾ ਸਾਹਿਬ ਤੋਂ।
ਅੱਛਾ ਜੀ, ਵੈਰੀ ਗੁੱਡ। ਇੱਥੋਂ 5 ਕਿਲੋਮੀਟਰ ਰਹਿ ਗਿਆ ਹੇਮਕੁੰਟ ਸਾਹਿਬ। ਦੇਖੋ, 5 ਕਿਲੋਮੀਟਰ ਨਹੀਂ ਦੂਰ ਆ। ਮੈਂ ਦੇਖਿਆ ਨਹੀਂ। ਆ ਦੇਖੋ, ਆ ਵੀ ਭੈਣ ਜਾਈ ਜਾਂਦੀ ਆ। ਭੈਣ ਜੀ ਉਹ ਬੈਠੇ ਆ। ਹੈਂ? ਇਹ ਆਈ ਜਾਂਦੀ ਆ ਸੰਗਤ, ਜਾਈ ਵੀ ਜਾਂਦੀ ਆ, ਆਈ ਜਾਈ ਜਾਂਦੀ ਆ। ਹੁਣ ਛੋਟਾ ਬੱਚਾ ਦੇਖੋ। ਖੱਚਰਾਂ ਤੇ ਵੀ ਆਈ ਜਾਈ ਜਾਂਦੀ ਸੰਗਤ। ਖੱਚਰਾਂ ਖੜੀ ਆ। ਦੇਖੋ ਸੰਗਤ ਜੀ। ਵਾਹ ਜੀ ਵਾਹ। ਆ ਦੇਖੋ ਬਾਈ, ਐ ਸਮਾਨ ਲੱਦ ਕੇ ਜਾਂਦੇ ਆ ਬਾਈ। ਬਜ਼ੁਰਗ ਵੀ ਆਈ ਜਾਂਦੇ ਆ। ਮਾਤਾ ਜੀ, ਮਾਤਾ ਦੀ ਉਮਰ ਹੋਣੀ ਆ 60 ਸਾਲ ਦੀ। ਮਾਤਾ ਜੀ ਵੀ ਆਈ ਜਾਂਦੇ ਆ। ਵਾਹਿਗੁਰੂ ਜੀ ਫਤਿਹ ਜੀ। ਮਾਤਾ ਜੀ 60-65 ਸਾਲ ਦੇ ਹੈਗੇ, ਦੇਖੋ ਆਈ ਜਾਂਦੇ ਮਾਤਾ ਜੀ। ਮੈਂ ਕਿਹਾ ਉਹ ਸਾਹਮਣੇ ਸੰਗਤ। ਦੇਖੋ, ਇਹ ਆਈ ਜਾਂਦੇ ਆ ਬਸ ਲੱਗੇ ਨਾਲ। ਸਰ ਬਾਈ ਕਰੀ ਜਾਂਦੇ ਵਲੌਗ ਰਿਕਾਰਡ। ਸਾਹਮਣੇ ਝਰਨਾ ਦੇਖੋ, ਕੀ ਵਧੀਆ ਲੋਕੇਸ਼ਨ ਆ।
ਬ੍ਰਿਜ ਤਾਂ ਬਹੁਤ ਦੂਰ ਆ ਜੀ।
ਆਈ ਵੀ ਜਾਂਦੇ ਆ, ਜਾਈ ਵੀ ਜਾਂਦੇ ਸੰਗਤ। ਦੇਖੋ ਭੈਣ ਜੀ ਛੋਟਾ ਜਿਹਾ ਕਾਕਾ ਨਾਲ।
ਦੇਖੋ, ਚੜ੍ਹਾਈਆਂ ਬਹੁਤ ਉੱਚੀ ਹੈ ਬਈ ਪਹਾੜੀ ਕਾਫੀ। 14 ਕਿਲੋਮੀਟਰ ਦਾ ਰਸਤਾ ਹੈਗਾ ਪੈਦਲ ਤੁਰ ਕੇ। ਦੱਸਦੇ ਆ ਬਾਈ, ਹਾਲੇ ਤਾਂ ਅਸੀਂ 5-6 ਕਿਲੋਮੀਟਰ ਹੀ ਆਏ ਹਾਂ ਤੁਰ ਕੇ, ਮੇਰਾ ਖਿਆਲ ਜਾਂਦਾ। ਕਿੱਥੋਂ ਆਏ ਬਈ ਵੀਰੇ? कहाँ से आए हो? ਕਿੱਥੋਂ ਆਏ ਹੋ? ਹੈਂ?
ਪੰਜਾਬ ਤੋਂ।
ਕਿੱਥੋਂ? ਨਵੇਂ ਸ਼ਹਿਰ ਤੋਂ। Very good, very good. ਦੇਖੋ, ਛੋਟੇ ਬੱਚੇ ਵੀ ਆਈ ਜਾਂਦੇ ਆ। ਸਾਡੇ ਨਾਲ ਦੇ ਬਾਈ ਲੰਘ ਗਏ ਅੱਗੇ। ਬਾਪੂ ਜੀ ਦੇਖੋ। ਬਾਪੂ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਪੂ ਜੀ, ਕਿੱਥੋਂ ਆਏ ਹੋ?
ਗਵਾਲੀਅਰ ਤੋਂ।
ਜਾਇਆ, ਕਿੰਨੀ ਏਜ ਹੈ ਬਾਪੂ ਜੀ ਤੁਹਾਡੀ?
75।
75 ਸਾਲ, ਵੈਰੀ ਗੁੱਡ ਬਾਪੂ ਜੀ। ਆਹ ਦੇਖੋ, ਛੋਟੇ ਛੋਟੇ ਝਰਨੇ ਵੀ ਵਗੀ ਜਾਂਦੇ ਆ। ਬਾਈ ਰਹਿ ਗਿਆ। ਭੈਣਾਂ ਵੀ ਆਈ ਜਾਂਦੀਆਂ ਨਾਲ, ਮਾਤਾ ਜੀ, ਇੱਧਰ ਬਾਈ ਆਈ ਜਾਂਦੇ ਨਾਲ। ਉਹ ਦੇਖੋ ਬਾਈ, ਕਿੰਨੀ ਘੈਂਟ ਲੋਕੇਸ਼ਨ, ਉੱਪਰ ਝਰਨਾ ਵਗੀ ਜਾਂਦਾ, ਥੱਲੇ ਪਾਣੀ। ਸੜਕ ਏਦਾਂ ਖਰਾਬ ਵੀ ਆ, ਕਿਤੇ ਕਿਤੇ ਏਦਾਂ ਵੱਟੇ ਵੀ ਆ, ਰੂੜੇ, ਮਿੱਟੀ ਘੱਟਾ ਵੀ ਬਹੁਤ ਆ। ਉਹ ਦੇਖੋ, ਇੱਧਰ ਉੱਪਰੋਂ ਵੀ ਆਈ ਜਾਂਦਾ ਪਾਣੀ ਤੇ ਰਸਤਾ ਖਰਾਬ ਹੋ ਜਾਂਦਾ। ਬਣਾਉਂਦੇ ਹੈਗੇ ਆ ਵਿਚਾਰੇ, ਫਿਰ ਵੀ ਬਾਰਿਸ਼ ਪਈ ਜਾਂਦੀ ਹੈ ਨਾ ਹਰ ਰੋਜ਼। ਆ ਜਾਂਦੇ ਆ ਘੋੜਿਆਂ ਦੇ। ਇੱਥੋਂ ਘੋੜੇ ਲੈ ਕੇ ਜਾਂਦੇ ਆ ਜਿਹੜੇ ਘੋੜਿਆਂ ਵਾਲੇ, ਘੋੜਿਆਂ ਤੇ ਜਾਂਦੇ ਆ ਜਿਹੜੇ ਬਾਈ ਖੱਚਰਾਂ ਦੇ, ਉਹ ਇੱਥੋਂ ਜਾਂਦੇ ਆ ਸਾਰੇ। ਦੇਖੋ। ਆਹ ਖੱਚਰਾਂ ਸਾਰੀਆਂ ਵਿਚਾਰੀਆਂ ਇਹ ਲੈ ਕੇ ਜਾਂਦੀਆਂ ਵਜਨ ਚੱਕ ਕੇ ਬੰਦੇ ਦਾ। ਇੱਥੋਂ ਕੋਈ ਵੀ ਸਮਾਨ ਖਾਣ ਪੀਣ ਦਾ ਲੈ ਕੇ ਜਾਈਦਾ ਇਹਦੇ ਤੇ। ਹੋ ਗਏ ਬਾਈ ਨਾਲ ਦੇ ਤੇ ਮੈਂ ਪਿੱਛੇ ਰਹਿ ਗਿਆ। ਇਹ ਚੜ੍ਹਾਈ ਹੈ ਇੱਥੋਂ, ਹਲੇ ਤਾਂ ਸ਼ੁਰੂ ਹੋਈ ਹੈ ਚੜ੍ਹਾਈ ਚੜ੍ਹਨੀ। ਕਿਉਂ ਸੰਗਤ ਉੱਪਰ ਹੀ ਜਾਈ ਜਾਂਦੀ ਆ। ਝਰਨਾ ਦੇਖ ਕਿੰਨਾ ਘੈਂਟ ਆ। ਮੈਂ ਚੜ੍ਹ ਗਿਆ ਯਾਰ ਇੱਥੋਂ ਹੀ।
ਹਾਲੇ ਤਾਂ ਸ਼ੁਰੂਆਤ ਆ ਚੜ੍ਹਾਈ ਦੀ। ਸਾਹਮਣੇ ਬਾਈ ਬੈਠਾ, ਏਦਾਂ ਬੈਠਣ ਲਈ ਥਾਂ ਥਾਂ ਤੇ ਕੁਰਸੀਆਂ ਰੱਖੀਆਂ ਹੋਈਆਂ। ਉਹ ਚੱਲ ਗਏ ਬਾਈ ਨਾਲ ਦੇ, ਮੈਂ ਚੱਲ ਗਿਆ, ਮੈਂ ਪਿੱਛੇ ਰਹਿ ਗਿਆ। ਦੇਖੋ, ਬਹੁਤ ਜ਼ਿਆਦਾ ਟਫ ਆ ਰਸਤਾ। ਇੱਦਾਂ ਸਾਹਮਣੇ ਝਰਨਾ, ਕਿੰਨਾ ਵਧੀਆ ਵਿਊ ਆ। ਆਰਾਮ ਨਾਲ ਰਹਿਣਾ ਪੈਂਦਾ ਦੇਖ ਕੇ ਨੀ। ਹਾਂ, ਤੇ ਮੂਹਰੇ ਮੂਹਰੇ ਗਾਈਆਂ ਜਾ ਰਹੀਆਂ, ਗਾਈਆਂ ਦੇ ਮਾਲਕ। ਆ ਬਾਈ ਬੈਠ ਗਏ ਇੱਥੇ ਸਾਰੇ, ਆ ਸਾਡੇ ਨਾਲ ਦੇ ਬਾਈ। ਅਰੇ ਪਿੱਛੇ ਸੰਗਤ ਆ ਰਹੀ ਆ। ਮੱਠੀ ਮੱਠੀ ਜਿਹੀ ਧੁੱਪ ਨਿਕਲੀ ਹੋਈ ਆ। ਹੈਗੇ ਹੁਣ। ਇੱਥੋਂ ਹੈਗਾ ਥੋੜਾ ਜਿਹਾ ਰਸਤਾ ਖਰਾਬ, ਸੰਗਤ ਆਈ ਜਾਂਦੀ ਹੈ ਫਿਰ ਵੀ। ਦੇਖ ਲਓ, ਛੋਟੇ ਛੋਟੇ ਬੱਚੇ, ਬਾਪੂ ਜੀ ਆਈ ਜਾਂਦੇ ਆ। ਦੇਖੋ, ਰਸਤਾ ਥੋੜਾ ਜਿਹਾ ਖਰਾਬ ਹੈਗਾ ਇੱਥੋਂ, ਫਿਰ ਵੀ ਛੋਟੇ ਛੋਟੇ ਬੱਚੇ ਆਈ ਜਾਂਦੇ ਆ। ਦੇਖੋ, ਵਾਹਿਗੁਰੂ, ਭੈਣਾਂ ਮਾਤਾਵਾਂ ਆਈ ਜਾਂਦੇ ਆ ਸਾਰੇ ਹੌਲੀ ਹੌਲੀ। ਥੋੜਾ ਥੋੜਾ ਰਸਤਾ ਥੋੜਾ ਜਿਹਾ ਖਰਾਬ ਹੈਗਾ, ਥੋੜਾ ਜਿਹਾ ਪਹਾੜ ਥੋੜਾ ਜਿਹਾ ਖਿਸਕਿਆ ਹੋਇਆ ਥੱਲੇ ਨੂੰ, ਪੱਟੇ ਜਿਹੇ ਉਦਾਂ ਹੀ। ਹਾਂ, ਘੋੜੇ ਵੀ ਆਈ ਜਾਂਦੇ ਦੇਖੋ, ਵੱਟਿਆਂ ਥਾਣੀਆਂ ਦੇਖੋ, ਥੋੜਾ ਥੋੜਾ ਚਿਰ ਵਿੱਚ ਹੋ ਕੇ ਆਈ ਜਾਂਦੇ ਆ। ਦੇਖੋ ਬਾਈ ਸਾਰੇ, ਥੋੜਾ ਜਿਹਾ ਖਰਾਬ, ਵਿੱਚ ਦੀ ਝਰਨਾ ਹੀ ਵਗੀ ਜਾਂਦਾ। ਦੇਖੋ ਥੋੜਾ ਜਿਹਾ ਪਾਣੀ ਵਿੱਚ ਦੀ ਹੈ। ਵਾ ਟਫ ਆ ਕੰਮ। ਬਾਕੀ ਇਹ ਆ ਵੀ ਗੁਰੂ ਦੇ ਸਿੰਘ ਕਦੇ ਦਬਦੇ ਨਹੀਂ, ਜਿਹਨੇ ਆਉਣਾ ਆ, ਉਹ ਬਾਈ ਆ ਜਾਂਦਾ, ਪੱਥਰਾਂ ਨੂੰ ਚੀਰਦਾ ਵੀ। ਦੇਖੋ ਥੋੜਾ ਥੋੜਾ ਪਾਣੀ ਵੀ ਵਗੀ ਜਾਂਦਾ ਵਿੱਚ ਦੀ ਝਰਨਿਆਂ ਦਾ ਨਹੀਂ, ਸੰਗਤ ਜਾਈ ਜਾਂਦੀ ਆ। ਐਂ ਦੀ ਆਈ ਜਾਂਦੀ ਆ, ਐਂ ਦੀ ਆਈ ਜਾਂਦੀ ਆ ਸੰਗਤ। ਦੇਖੋ, ਐਂ ਦੀ ਆ ਗਈ ਨਾ, ਐਂ ਦੀ, ਐਂ ਦੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ, ਹਾਂਜੀ। ਦੇਖੋ ਸੰਗਤ ਜੀ, ਹਾਂਜੀ, ਹਾਂਜੀ। ਤੇ ਟਫ ਆ ਕੰਮ, ਵਿੱਚ ਦੀ ਝਰਨੇ ਹੀ ਵਗੀ ਜਾਂਦੇ ਆ। ਦੇਖੋ, ਪਾਣੀ ਚਲੀ ਜਾਂਦਾ ਵਿੱਚ ਦੀ। ਇਹ ਕੋਈ ਇਹ ਨਹੀਂ ਹੈਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਬਸ ਬਿਲਕੁਲ। ਮੈਂ ਥੱਲੇ ਨਹੀਂ ਆਇਆ ਦੀ, ਉੱਪਰ ਦੀ ਚੜ੍ਹ ਕੇ ਆਇਆ ਦੂਜੇ ਪਾਸੇ ਥਾਣੀ, ਕੋਈ ਦਿੱਕਤ ਨਹੀਂ ਹੈਗੀ। ਜਾਈ ਜਾਂਦੀ ਸੰਗਤ। ਆ ਦੇਖੋ, ਥੋੜਾ ਜਿਹਾ ਹੈਗਾ, ਬਾਕੀ ਉਹ ਬਾਈ ਆਈ ਜਾਂਦੇ ਆ ਪਿੱਛੋਂ ਆਪਣੇ ਨਾਲ ਦੇ। ਇਹ ਪਾਣੀ ਦੇਖੋ, ਝਰਨਾ ਵਗੀ ਜਾਂਦਾ ਇੱਧਰੋਂ।
ਆਹ ਦੇਖੋ, ਆਹ ਘੋੜਿਆਂ ਤੇ ਆਈ ਜਾਂਦੀ ਆ ਸੰਗਤ। ਠੀਕ ਹੈ। ਠੀਕ ਹੈ। ਬਾਈ ਆਪਣੇ ਨਾਲ ਦਾ, ਆਹ ਛੋਟੀ ਜਿਹੀ ਕੁੜੀ ਆ। ਬਾਕੀ ਹੈ ਬੜਾ ਟਫ ਆ ਕੰਮ। ਸੰਗਤ ਆਈ ਜਾਂਦੀ ਆ ਮੱਥਾ ਟੇਕ ਕੇ ਉੱਤੋਂ, ਤੇ ਆਈ ਜਾਂਦੀ, ਆਈ ਜਾਂਦੀ ਆ। ਦੇਖੋ, ਇੱਥੋਂ ਐਂ ਦੀ ਘੁੰਮ ਕੇ ਆਉਣਾ ਪੈਂਦਾ, ਪਰਾਂ ਥਾਣੀ ਇੱਧਰ ਐਂ ਨੂੰ ਆ ਕੇ ਨਾ ਇਹਨੂੰ, ਐਂ ਦੀ, ਫਿਰ ਐਂ ਦੀ, ਐਂ ਦੀ। ਆ ਦੇਖੋ, ਬਹੁਤ ਘੋੜਿਆਂ ਦਾ ਬਹੁਤ ਔਖਾ ਯਾਰ ਇੱਥੋਂ, ਖੱਚਰਾਂ ਦਾ ਵੀ। ਆ ਦੇਖੋ, ਵਿਚਾਰੇ ਐਂ ਹੀ ਫਿਸਲੀ ਵੀ ਜਾਂਦੇ ਆ ਵਿੱਚ ਦੀ, ਪਰ ਇਹ ਘੋੜਿਆਂ ਦਾ ਬਹੁਤ ਗਲਤ ਆ ਯਾਰ, ਪੱਥਰਾਂ ਥਾਣੀ ਵਿਚਾਰੇ, ਕਿਉਂਕਿ ਥੋੜੇ ਜਿਹੇ ਰਸਤੇ ਥਾਣੀ ਨਾ ਬਹੁਤ ਔਖਾ, ਬਹੁਤ ਜ਼ਿਆਦਾ ਔਖਾ ਖੱਚਰਾਂ ਦਾ। ਦੀਦੀ, ਸਤਿ ਸ੍ਰੀ ਅਕਾਲ।
ਔਖਾ ਆ, ਬਟ
ਹਾਂ, ਕੋਈ ਦਿੱਕਤ ਨਹੀਂ ਹੈਗੀ ਦੀਦੀ, ਹਾਂਜੀ। ਕੋਈ ਨੀ ਦੀਦੀ, ਕੋਈ ਨੀ। ਆ ਬਾਈ ਆ ਗਏ ਆਪਣੇ ਨਾਲ ਦੇ। ਸਿੰਘ ਸਾਹਿਬ, ਕੀ ਜਾਂਦੀ ਸੰਗਤ। ਮੈਂ ਤੁਹਾਨੂੰ ਹੋਰ ਇੰਨਾ ਘੈਂਟ ਆ ਤੇ ਇਹ ਪੁਲ ਕ੍ਰੋਸ ਕਰਕੇ ਜਾਈਦਾ ਇੱਧਰ, ਇਹ ਸਾਹਮਣੇ, ਇਹ ਸਾਹਮਣੇ ਪਹਾੜ ਆ ਜਿਹੜਾ, ਇਹਦੇ ਤੇ ਚੜ੍ਹ ਕੇ ਨਾ, ਇਹ ਤਾਂ ਉੱਤੇ ਤੇ ਹੈਗਾ ਕੋਈ ਮੋਹਨ ਸਾਹਿਬ, ਤੇ ਚੜ੍ਹ ਕੇ ਜਾਈਦਾ ਇੱਧਰ, ਫਿਰ ਇੱਧਰ ਸਾਹਮਣੇ ਪਾਸੇ ਪਾਸੇ ਰਹਿ ਜਾ ਦੂਸਰੇ ਪਾਸੇ, ਇੱਧਰੋਂ ਦੇਖੋ ਸਾਹਮਣੇ ਆਹ ਚੀਜ਼ ਕਿੰਨੀ ਘੈਂਟ ਬਣੀ ਹੋਈ ਹੈ ਲੱਗੀ ਹੋਈ, ਇਹ ਚੀਜ਼ਾਂ ਖੱਚਰਾਂ ਦੇ ਵੀ ਜਾਂਦੇ ਆ ਬਾਈ। ਇੱਧਰੋਂ ਆਈ ਜਾਂਦੀ ਆ ਸੰਗਤ, ਇੱਧਰੋਂ ਜਾਈ ਜਾਂਦੀ ਆ, ਇੱਧਰੋਂ ਆਈ ਜਾਂਦੀ ਆ। ਜਮਾਂ ਵਧੀਆ, ਰਸਤਾ ਹੀ ਵਧੀਆ, ਆਓ ਮੱਥਾ ਟੇਕੋ, ਗੁਰੂ ਦੇ ਦਰਸ਼ਨ ਕਰੋ। ਸਾਹਮਣੇ ਐਂ ਦੀ ਘੁੰਮ ਕੇ ਜਾ ਕੇ ਨਾ ਐਂ ਦੀ ਜਾਈਦਾ, ਉਹ ਉੱਤੇ ਸਾਹਮਣੇ ਉਹ ਸੰਗਤ ਜਾਈ ਜਾਂਦੀ ਆ ਉੱਤੇ। ਆਹ ਦੇਖੋ, ਸੰਗਤ ਜਾਈ ਜਾਂਦੀ ਆ ਉੱਤੇ, ਉਹ ਸਾਹਮਣੇ ਚੌਕੀ ਤੇ ਐ ਥਾਣੀ, ਐ ਥਾਣੀ ਜਾਣਾ ਪਊ, ਐ ਥਾਣੀ ਉੱਧਰ ਨੂੰ। ਬੱਚੇ ਜਾਈ ਜਾਂਦੇ ਆ ਇਹਦੇ।
ਫੋਟੋਆਂ ਫੋਟੋਆਂ ਵਧੀਆ ਆ ਰਹੀਆਂ ਬੀਬੀਆਂ ਦੀਆਂ। 5 ਵਜੇ ਦਾ ਹੋ ਗਿਆ, ਸੰਗਤ ਜਾ ਰਹੀ ਆ ਹੁਣ ਉੱਪਰ ਹੇਮਕੁੰਟ ਸਾਹਿਬ ਗੁਰੂ ਗੋਬਿੰਦ ਧਾਮ ਤੋਂ। 4 ਵਜੇ ਚੱਲੇ ਸੀ ਸਵੇਰੇ, ਕਿਲੋਮੀਟਰ ਪਹੁੰਚਿਆ ਹੁਣ। ਵੇਖੋ ਸੰਗਤ ਜਾਈ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।